ਬਾਈ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਨਵਾਂ ਨੁਕਸ ਦਿਖਾਉਣੇ ਆ। ਇਹ ਨਾ ਜਿਹੜਾ ਇੰਜਨ ਵਾਲਾ ਆਪਣਾ ਸਾਹ ਨਿਕਲਣ ਦੀ ਖਾਤਰ ਹੁੰਦਾ ਪੈਪ ਲੱਗਿਆ ਵਾ, ਆਹ ਸੀ ਦਿਖਾ, ਪੈਪ ਲੱਗਿਆ ਹੁੰਦਾ ਜੀ ਸਾਹ ਵਾਲਾ, ਇਹ ਹਵਾ ਨਿਕਲਣ ਨੂੰ ਇੰਜਨ ਦਾ। ਆਹ ਦੇਖੋ, ਇੱਥੋਂ ਦੀ ਆ ਕੇ ਆਏਂ ਆ ਕੇ ਆਹ ਇਹ ਇੱਥੋਂ ਦੀ ਨਾ ਤੇਲ ਕੱਢਣ ਲੱਗ ਗਿਆ ਸੀ। ਹਾਂਜੀ, ਫਿਰ ਮੈਂ ਨਾ ਇੱਥੋਂ ਦੀ ਤੇਲ ਕੱਢਣ ਲੱਗ ਗਿਆ ਜੀ। ਦੇਖੋ, ਆਹ ਸਾਰਾ ਤੇਲ ਨਾਲ ਭਰਿਆ ਪਿਆ, ਦੇਖੀ ਜਾਂਦੇ ਨਾ। ਇਹਦਾ ਕੀ ਹੋਇਆ ਜੀ, ਅਸੀਂ ਪੱਟ ਲਿਆ ਸੀ, ਸਾਨੂੰ ਐਂ ਸੀ ਵੀ ਇੰਜਨ ਬੈਸਟ ਰਿੰਗ ਰੁੰਗ ਘੁੰਮ ਗਿਆ ਕੋਈ। ਰਿੰਗ ਕਾਹਨੂੰ ਘੁੰਮਿਆ ਜੀ? ਆਹ ਦੇਖੋ ਜੀ, ਗੈਸ ਕੱਟ ਨਾ, ਗੈਸ ਕੱਟ ਫਟ ਗਿਆ। ਪਰਲੇ ਪਾਸੇ ਟਾਈਮ ਚੈਨ ਕਣੀ ਦੀ ਹਵਾ ਸਿੱਟਣ ਲੱਗ ਗਿਆ ਜੀ। ਆਹ ਦੇਖੋ, ਦਿਖਾਉਣਾ ਤੁਹਾਨੂੰ ਬਾਹਰ ਕੱਢ ਕੇ। ਇਹਦੇ ਕਾਰਨ ਨਾ ਇਹ ਗੱਡੀਆਂ ਕਹਿੰਦਾ ਬਲੋ ਮਾਰਨ ਲੱਗ ਗਿਆ, ਉਹ ਗੱਲ ਹੋ ਗਈ, ਬਲੋ ਮਾਰਨ ਲੱਗ ਗਿਆ ਜੀ। ਇੱਥੋਂ ਦੀ ਇੰਜਨ ਥਾਣੀ ਦੀ ਹਵਾ ਪ੍ਰੈਸ਼ਰ ਦੀ ਰਿੰਗਾਂ ਦਾ ਬੈਸਟ ਹੁੰਦਾ ਕਰਕੇ ਇੱਥੋਂ ਦੀ ਹਵਾ ਸਿੱਟਣ ਲੱਗ ਗਿਆ ਜੀ, ਉੱਧਰ ਸਿੱਟਣ ਲੱਗ ਗਿਆ ਟਾਈਮ ਗਰਾਰੀ ਕਣੀ ਦੀ। ਹਾਂਜੀ, ਵਿੱਚ ਹੀ ਸਿੱਟੀ ਗਿਆ ਜੀ ਇਹ, ਤਾਂ ਕਰਕੇ ਨਾ ਹਵਾ ਇੱਧਰ ਦੀ ਪ੍ਰੈਸ਼ਰ ਦਾ ਬਣ ਕੇ ਇੰਜਨ ਦੇ ਜਿੱਥੋਂ ਦੀ ਹਵਾ ਨਿਕਲਦੀ ਹੁੰਦੀ ਉੱਥੋਂ ਦੀ ਇਹ ਤੇਲ ਕੱਢਣ ਲੱਗ ਗਿਆ ਜੀ। ਪਲੱਗ ਵੀ ਸ਼ਾਰਟ ਕਰਨ ਲੱਗ ਗਿਆ ਸੀ ਜ਼ਿਆਦਾ, ਅਤੇ ਸਾਨੂੰ ਐਂ ਸੀ ਵੀ ਕਿਤੇ ਰਿੰਗ ਰੁੰਗ ਘੁੰਮ ਗਏ। ਹਾਂਜੀ, ਗੈਸ ਕੱਟ ਦੇ ਕਾਰਨ ਆ ਜੀ ਇਹ। ਸਾਰੇ ਮਿਸਤਰੀ ਵੀਰਾਂ ਨੂੰ ਦੱਸਿਆ ਵੀ ਕਈ ਵਾਰ ਨਹੀਂ ਪਤਾ ਲੱਗਦਾ ਆਪਾਂ ਨੂੰ ਵੀ ਗੈਸ ਕੱਟ ਹੀ ਮੱਚ ਜਾਂਦਾ ਕਈਆਂ ਦਾ। ਧੰਨਵਾਦ ਜੀ, ਓਕੇ।